ਜੀਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਮੀਨਸ ਜਿਹੜੀ ਜ਼ਿੰਦਗੀ ਆ ਬੰਦੇ ਦੀ, ਉਹ ਐਦਾਂ ਅਜਾਈਂ ਚਲੀ ਜਾਂਦੀ ਹੈ। ਜਿਵੇਂ ਗੁਰੂ ਤੇਗ ਬਹਾਦਰ ਜੀ ਦਾ ਨਹੀਂ ਬਚਨ ਆਉਂਦਾ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਅਕਾਰਥ ਮਤਲਬ ਯੂਜ਼ਲੈਸ ਹੋ ਗਿਆ, ਉਹਦਾ ਕੋਈ ਮੀਨਿੰਗ ਹੀ ਨਹੀਂ ਰਹਿ ਗਿਆ ਜ਼ਿੰਦਗੀ ਦਾ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ। ਪਰ ਤੁਸੀਂ ਕਿਸੇ ਬੰਦੇ ਨਾਲ ਬਹਿ ਕੇ ਗੱਲ ਕਰੋ ਵੀ ਤੇਰੇ ਜੀਵਨ ਦਾ ਅਰਥ ਕੀ ਹੈ, ਉਹ ਦੱਸੂਗਾ ਮੈਂ ਆਹ ਵੀ ਕਰ ਲਿਆ, ਆਹ ਵੀ ਕਰ ਲਿਆ। ਇੱਕ ਆਇਆਂ ਨੇ ਇੱਕ ਘਰ ਲਿਆ ਸੀ, ਉਹ ਫਰੀ ਕੀਤਾ, ਦੂਜਾ ਵੀ ਕਰ ਲਿਆ, ਤੀਜਾ ਵੀ ਕਰ ਲਿਆ, 10 ਕਿੱਲੇ, 100 ਕਿੱਲਾ ਕਰ ਲਿਆ, ਫਿਰ ਕੀ ਹੋ ਗਿਆ? ਜਨਮ ਅਕਾਰਥ। ਇੱਦਾਂ ਦੇ ਬੜੇ ਲੋਕ ਆਏ ਸੀ, ਉਹ ਕਰਕੇ ਚਲੇ ਗਏ। ਪਰ ਇੱਕ ਜਿਹੜੀ ਯੂਨੀਕਨੈਸ ਆ ਨਾ ਜ਼ਿੰਦਗੀ ਦੀ ਐਜ਼ ਅ ਹਿਊਮਨ, ਉਹ ਕਿਹੜੀ ਆ? ਉਹ ਆਹ ਵਾਲੀ ਹੈ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਗੱਲ ਆਹ ਵਾਲੀ ਸੀਗੀ ਅਸਲ 'ਚ। ਥੋੜ੍ਹਾ ਜਿਹਾ ਰਿਪੀਟ ਕਰ ਲਈਏ ਗੱਲ ਨੂੰ। ਗੱਲ ਇਹ ਨਹੀਂ ਵੀ ਉਹ ਨਹੀਂ ਹੋਣੀਆਂ ਚਾਹੀਦੀਆਂ ਚੀਜ਼ਾਂ, ਗੱਲ ਇਹ ਨਹੀਂ ਹੈ, ਸਿੱਖੀ ਨੂੰ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੁੰਦੀ। ਪਰ ਜਦੋਂ ਸਾਡਾ ਟਾਰਗੇਟ ਉਸ ਪਾਸੇ ਨੂੰ ਚੱਲ ਪੈਂਦਾ, ਅਸੀਂ ਲਾਈਫ ਸਾਈਕਲ ਬਣਾਈ ਇੱਦਾਂ ਦਾ ਲੈਂਦੇ ਹਾਂ ਵੀ ਬਸ ਹੁਣ ਉਹੀ ਚੱਲ ਰਿਹਾ ਆ, ਉਹਦੇ ਵਿੱਚ ਗੁਰਬਾਣੀ ਦਾ ਪਾਠ, ਗੁਰਦੁਆਰਾ ਸਾਹਿਬ ਦੀ ਸੇਵਾ, ਗੁਰੂ ਦੀ ਸੰਗਤ ਕਰਨੀ, ਇਹ ਸਾਈਕਲ ਅਸੀਂ ਬਣਾ ਹੀ ਨਹੀਂ ਪਾਉਂਦੇ। ਮਹਾਰਾਜ ਨੇ ਤਾਂ ਗੱਲ ਕੀਤੀ ਵੀ ਫਿਰ ਜੀਵਨ ਜਿਹੜਾ ਅਜਾਈਂ ਚਲਾ ਜਾਂਦਾ। ਕਹਿੰਦੇ ਰੱਬ ਜੀ ਮੈਂ ਗਰੀਬ ਹਾਂ, ਮੈਂ ਅਗਿਆਨੀ ਹਾਂ, ਮੈਂ ਮੂਰਖ ਹਾਂ, ਮੇਰੇ ਉੱਤੇ ਕਿਰਪਾ ਕਰ, ਮੈਂ ਤੈਨੂੰ ਮਿਲਣਾ ਮੈਂ ਇਸ ਜ਼ਿੰਦਗੀ 'ਚ। ਹਮ ਦੀਨ ਤੁਮ ਜੁਗ ਜੁਗ ਦਾਤੇ, ਤੂੰ ਤਾਂ ਹਮੇਸ਼ਾ ਹੀ ਦਾਤਾਂ ਦੇਣ ਵਾਲਾ ਆ, ਬਖਸ਼ਿੰਦੇ ਆ ਤੂੰ, ਤੇ ਮੈਂ ਤੇਰੇ ਕੋਲ ਅਰਦਾਸ ਕਰਦਾ ਸ਼ਬਦੇ ਦੇਹ ਬੁਝਾਈ, ਮੈਨੂੰ ਆਪਣੇ ਸ਼ਬਦ ਦੇ ਜ਼ਰੀਏ ਸੂਝ ਬੂਝ ਬਖਸ਼ ਦੇ, ਆਪਣੇ ਸ਼ਬਦ ਦੇ ਜ਼ਰੀਏ ਮੈਨੂੰ ਇੰਨੀ ਕੁ ਸਮਝ ਦੇ ਦੇ ਵੀ ਮੈਂ ਇੰਨਾ ਕੁ ਸਮਝਣ ਜੋਗਾ ਹੋ ਜਾਂ ਵੀ ਇਹ ਜਿਹੜਾ ਮਨੁੱਖਾ ਜਨਮ ਆ ਇਹਦਾ ਪਰਪਸ ਕੀ ਹੈ ਅਸਲ ਦੇ ਵਿੱਚ, ਇਹਦੇ ਨਾਲ ਕਰਨਾ ਕੀ ਹੈ, ਕਿੰਨਾ ਕੁ ਕੁਝ ਮੈਂ ਕਮਾਉਣਾ ਆ, ਕਿੰਨਾ ਕੁਝ ਛੱਡਣਾ ਆ, ਮੈਨੂੰ ਇੱਦਾਂ ਦੀ ਸੁਰਤ ਦੇ, ਸਮਝ ਦੇ, ਮੇਰਾ ਜੀਵਨ ਇੱਦਾਂ ਦਾ ਬਣਾ ਦੇ। ਗੁਰੂ ਆਖਣ ਲੱਗੇ, ਕਹਿੰਦੇ ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਜਿਹੜੇ ਬੰਦੇ ਨੇ ਨਾ ਗੁਰੂ ਦੀ ਸ਼ਰਨ ਵਿੱਚ ਜਿਹੜਾ ਬੰਦਾ ਆਇਆ, ਮਨਸਾ ਦਾ ਅਰਥ ਹੁੰਦਾ ਮਨ ਦੀਆਂ ਦੌੜਾਂ, ਮਨ ਦੀ ਦੌੜ ਹੁੰਦੀ ਨਾ, ਵੀ ਮੈਂ ਕਦੀ ਇਹ ਚਾਹੁੰਦਾ ਮੈਂ ਕੁਛ ਕਰਾਂ, ਕਦੀ ਚਾਹੁੰਦਾ ਇਹ ਕੁਛ ਕਰਾਂ, ਤੇ ਉਸ ਸੰਬੰਧ, ਉਸ ਦੌੜ ਵਿੱਚ ਭੱਜਦਾ ਬਹੁਤ ਆ, ਬਹੁਤ ਭੱਜਦਾ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਗੱਲ ਆਉਂਦੀ ਆ, ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮਦਾ ਭਰਮ ਭੁਲਾਇਆ। ਉਹਨੂੰ ਇਹੀ ਵਹਿਮ ਰਹਿੰਦਾ ਵੀ ਕਿੱਥੇ ਆ, ਦੂਰ ਆ ਕਿਤੇ, ਉਧਰ ਨੂੰ ਭੱਜਦਾ। ਜਦੋਂ ਉੱਥੇ ਪਹੁੰਚਦਾ, ਉੱਥੇ ਫਿਰ ਨਹੀਂ ਹੁੰਦੀ, ਉੱਥੇ ਫਿਰ ਵੀ ਨਹੀਂ ਹੁੰਦੀ। ਠੀਕ ਇਸੇ ਤਰ੍ਹਾਂ ਬੰਦੇ ਦਾ ਮਨ ਆ, ਇਹਨੂੰ ਭਜਾਉਂਦਾ ਆ ਉਸ ਪਾਸੇ, ਉਸ ਪਾਸੇ ਵੀ ਜਦੋਂ ਮੈਂ ਆਹ ਕਰ ਲਾਂਗਾ ਫੇਰ ਗੱਲ ਬਣ ਜੂ। ਗੱਲ ਫਿਰ ਨਹੀਂ ਬਣਦੀ, ਉਹ ਬਣੀ ਫਿਰ ਹੋਰ ਭੁੱਖ ਜਾਗ ਜਾਂਦੀ ਹੈ ਵੀ ਹੁਣ ਮੈਂ ਆਹ ਕਰ ਦਿਆਂ। ਇਸੇ ਲਈ ਗੁਰੂ ਇਹ ਗੱਲ ਕਹਿੰਦੇ ਆ ਰੋਜ਼ ਵੀ ਭੁੱਖਿਆਂ ਭੁੱਖ ਨਾ ਉਤਰੀ। ਇਸ ਲਈ ਮਨ ਨੂੰ ਰਜਾਣ ਵਾਲੇ ਪਾਸੇ ਬਿਲਕੁਲ ਨਹੀਂ ਤੁਰਨਾ ਵੀ ਇਹਨੂੰ ਰੱਜ ਆ ਜਾਊਗਾ। ਇਹਨੂੰ ਤੇ ਸਮਝਾਇਆ ਜਾ ਸਕਦਾ ਸ਼ਬਦ ਦੇ ਨਾਲ, ਗੁਰੂ ਦੇ ਬੋਲ ਨਾਲ ਇਹ ਸਮਝ ਸਕਦਾ। ਮਤਲਬ ਇੱਕ ਪਿਕਚਰ ਇਹ ਆ ਮਨ ਦੀ ਵੀ ਇਹ ਨਹੀਂ ਰੱਜਣ ਵਾਲਾ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਨਹੀਂ ਰੱਜਦਾ। ਤੇ ਇੱਕ ਬਚਨ ਇਹ ਵੀ ਹੈ ਵੀ ਬੰਦੇ 'ਚ ਸੰਤੋਖ ਬਹੁਤ ਆ ਜਾਂਦਾ ਹੈ। ਮਤਲਬ ਉਹ ਵੀ ਤੇ ਲੋਕ ਹੋਣਗੇ ਜਿਨ੍ਹਾਂ ਨੇ ਖੰਨੀ ਖੰਨੀ ਤੇ ਗੁਜ਼ਾਰਾ ਕਰ ਲਿਆ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਗਏ, ਪੱਤੇ ਖਾ ਕੇ ਗੁਜ਼ਾਰਾ ਕਰ ਗਏ। ਉਹ ਵੀ ਤੇ ਸਰੀਰਕ ਪੱਧਰ ਤੇ ਵਿਚਰਨ ਵਾਲੇ ਲੋਕ ਸੀਗੇ ਨਾ ਉਹ। ਮਤਲਬ ਇੱਕ ਪੱਖ ਇਹ ਆ ਵੀ ਜੇ ਭੁੱਖ ਦੇ ਤਾਂ ਇਤ ਹੀ ਰਾਜਾਂ। ਇੱਕ ਆਹ ਲੈਵਲ ਆ ਬੰਦੇ ਦਾ ਵੀ ਜੇ ਤੂੰ ਭੁੱਖਾ ਵੀ ਰੱਖ ਲੈ, ਮੈਂ ਇਹਦੇ ਵਿੱਚ ਵੀ ਰੱਜ ਜਾਊਂਗਾ, ਕੋਈ ਪ੍ਰੋਬਲਮ ਨਹੀਂ। ਇਹ ਵੀ ਇੱਕ ਤਸਵੀਰ ਹੈ, ਇੱਕ ਭਾਵ ਹੈ, ਅਰਥ ਹੈ ਜੀਵਨ ਦਾ ਇੱਕ। ਤੇ ਦੂਜੇ ਬੰਨੇ ਭੁੱਖਿਆਂ ਭੁੱਖ ਨਾ ਉਤਰੀ। ਨਾਲ ਹੀ ਗੱਲ ਹੈ ਗੁਰ ਬਚਨੀ, ਗੁਰੂ ਗ੍ਰੰਥ ਸਾਹਿਬ ਜੀ, ਗੁਰ ਬਚਨੀ ਮਹਾ ਸੰਤੋਖ ਪਾਇਆ। ਜੇ ਤੂੰ ਤੁਠਾ ਕਿਰਪਾ ਨਿਧਾਨ ਨਾ ਦੂਜਾ ਵੇਖਾਲ। ਜੇ ਤੂੰ ਕਿਰਪਾ ਹੀ ਕੀਤੀ ਹੈ, ਹੁਣ ਕਿਰਪਾ ਇਹ ਕਰ ਦੇ ਕਿਸੇ ਅੱਗੇ ਹੱਥ ਅੱਡਣ ਜੋਗਾ ਨਾ ਛੱਡੀ ਮੈਨੂੰ। ਇੰਨਾ ਸਬਰ, ਇੰਨਾ ਸੰਤੋਖ, ਇੰਨਾ ਕੁ ਜ਼ਿਆਦਾ ਮੇਰੇ ਅੰਦਰ ਤੇਰੇ ਪ੍ਰਤੀ ਪਿਆਰ ਹੋਵੇ, ਤੇਰੀ ਗੋਦ ਵਿੱਚ ਬਹਿ ਕੇ ਮੈਂ ਕਿਸੇ ਕੋਲੋਂ ਨਹੀਂ ਮੰਗਣਾ ਚਾਹੁੰਦਾ, ਮੈਨੂੰ ਸਬਰ ਬਖਸ਼ੀਏ, ਅਸੀਸ ਬਖਸ਼ੀਏ।
ਤੇ ਸਤਿਗੁਰੂ ਫਿਰ ਸਾਰੇ ਜੀਵਨ ਦਾ ਨਿਚੋੜ ਇਹ ਕੱਢ ਕੇ ਦੇ ਦਿੰਦੇ ਆ। ਉਹ ਇਹ ਕਹਿੰਦੇ ਆ ਵੀ ਆਹ ਜਿਹੜੀ ਬਾਡੀ ਆ ਨਾ ਬਾਡੀ, ਇਹ ਕਦੀ ਨਹੀਂ ਰੱਜਦੀ ਬੰਦੇ ਦੀ, ਇਹਨੂੰ ਰੱਜ ਨਹੀਂ ਆਉਂਦਾ। ਨਾ ਅੱਖਾਂ ਰੱਜਦੀਆਂ, ਨਾ ਕੰਨ ਰੱਜਦੇ ਆ, ਨਾ ਹੱਥ ਰੱਜਦੇ ਆ, ਨਹੀਂ ਰੱਜਦੇ ਇਹ। ਪਰ ਇਹ ਜਦੋਂ ਰੱਜਦੇ ਆ ਤਾਂ ਗੁਰੂ ਦੇ ਸ਼ਬਦ ਨਾਲ ਹੀ ਰੱਜਦੇ ਆ। ਇਹਨਾਂ ਨੂੰ ਜਿਹੜਾ ਸਬਰ ਆ, ਟਿਕਾ ਆ, ਕਾਹਦੇ ਨਾਲ ਆਉਂਦਾ? ਇਹਦੇ ਨਾਲ ਹੀ ਆਉਂਦਾ। ਤੁਸੀਂ ਦੇਖ ਲਓ ਭਲੇ ਵੇਲੇ 'ਚ ਜਿਹੜੇ ਲੋਕ ਸੀਗੇ, ਉਹ ਮਤਲਬ ਕਿੰਨੇ ਘੱਟ ਸਾਧਨਾਂ ਦੇ ਵਿੱਚ ਕਿੰਨਾ ਵਧੀਆ ਜੀਵਨ ਜੀ ਲੈਂਦੇ ਸੀਗੇ, ਕਿੰਨਾ ਵਧੀਆ ਜੀਵਨ। ਜੇ ਥੋੜਾ ਥੋੜਾ ਜਿਹਾ ਕੁਝ ਹੋਣਾ ਕੋਲ ਤੇ ਉਹਨੇ ਮਤਲਬ ਆਪਣਾ ਜਿੱਦਾਂ ਗੁਜ਼ਾਰਾ ਕਰ ਲਿਆ, ਬਸ ਉਹਨਾਂ ਨੇ ਗੁਜ਼ਾਰਾ ਕਰ ਲਿਆ। ਜਿਹੜਾ ਗੁਜ਼ਾਰਾ ਆ, ਜਿਹੜੀ ਲੋੜ ਆ, ਉਹ ਸਾਰਿਆਂ ਦੀ ਪੂਰੀ ਕਰ ਦਿੰਦਾ ਪਰਮਾਤਮਾ, ਸਾਰਿਆਂ ਦੀ ਪੂਰੀ ਹੋ ਵੀ ਜਾਂਦੀ ਹੈ। ਬਸ ਇਸ ਗੱਲ ਦਾ ਧਿਆਨ ਰੱਖੀਏ, ਜਿਹੜੀ ਮਨ ਦੀ ਭੁੱਖ ਆ ਤੇ ਮਨ ਦਾ ਲਾਲਚ ਆ, ਇਹ ਅੱਜ ਤੱਕ ਕਿਸੇ ਦਾ ਪੂਰਾ ਨਹੀਂ ਹੋਇਆ, ਹੋ ਹੀ ਨਹੀਂ ਸਕਦਾ ਪੂਰਾ। ਕਿਵੇਂ ਪੂਰਾ ਕਰਦਾ? ਇਸ ਲਈ ਇਸ ਸੰਬੰਧ ਵਿੱਚ ਆਪਣੇ ਆਪ ਲਈ ਅਵੇਅਰ ਰਹਿਣਾ ਇਹ ਬੜਾ ਜ਼ਰੂਰੀ ਹੈ। ਬਹੁਤ ਨਿੱਕੀਆਂ ਨਿੱਕੀਆਂ ਗੱਲਾਂ ਨੇ, ਬਹੁਤ ਛੋਟੀਆਂ, ਪਰ ਇਹ ਲਾਈਫ ਦੇ ਨਾਲ ਕੰਟੀਨਿਊਸਲੀ ਜੁੜੀਆਂ ਹੋਈਆਂ ਨੇ, ਪਰ ਆਪਾਂ ਕਈ ਵਾਰੀ ਧਿਆਨ ਨਹੀਂ ਦਿੰਦੇ, ਕਿਉਂਕਿ ਅਸੀਂ ਥੋੜਾ ਜਿਹਾ ਅਵੇਅਰਨੈਸ ਦੇ ਲੇਅਰ ਵਿੱਚ ਨਹੀਂ ਨਾ ਜਾਂਦੇ ਹੈਗੇ। ਅਸੀਂ ਉਹ ਤੋਂ ਉਰੇ ਰਹਿ ਕੇ ਸੋਚਦੇ ਹਾਂ, ਉਰੇ ਰਹਿ ਕੇ। ਭਗਤ ਪੂਰਨ ਸਿੰਘ ਜੀ ਦਾ ਜਿਹੜਾ ਜੀਵਨ ਹੈ ਨਾ, ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇਖਿਓ ਕਦੇ, ਤੇ ਉਹਨਾਂ ਦੇ ਕੱਪੜੇ, ਦਸਤਾਰ, ਤੇ ਫਿਰ ਆਪਣੇ ਕੱਪੜਿਆਂ ਵੱਲ ਝਾਤੀ ਮਾਰ ਕੇ ਦੇਖਿਓ। ਆਪਾਂ ਗੱਲ ਇਹ ਨਹੀਂ ਕਰ ਰਹੇ ਵੀ ਤੁਸੀਂ ਡਿਊਕ ਦੀ ਜਾਂ ਰਿਬੋਕ ਦੀ ਨਾਂ ਲੈ ਕੇ ਪਾਓ, ਇਹਦੇ ਨਾਲ ਸਿੱਖੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਆਪਾਂ ਗੱਲ ਕਰ ਰਹੇ ਵੀ ਮਾਈਂਡ ਹੰਗਰਨੈਸ ਜਿਹੜੀ ਸਾਡੀ, ਉਹ ਕਿੰਨੀ ਕੁ ਜ਼ਿਆਦਾ ਅਸੀਂ ਵਧਾ ਲੈਂਦੇ ਹਾਂ, ਗੱਲ ਇਹ ਹੋ ਰਹੀ ਹੈ। ਤੇ ਜੇ ਭਗਤ ਪੂਰਨ ਸਿੰਘ ਜੀ ਚਾਹੁੰਦੇ, ਜਿੱਦਾਂ ਦੇ ਉਹਨਾਂ ਦੇ ਲਿੰਕ ਸੀਗੇ, ਜਿੱਦਾਂ ਦੇ ਲੋਕ ਉਹਨਾਂ ਨੂੰ ਜਾਣਦੇ ਸੀਗੇ, ਉਹ ਦੁਨੀਆ ਦਾ ਜਿਹੜਾ ਮਰਜ਼ੀ ਕੱਪੜਾ ਪਾ ਸਕਦਾ ਸੀ ਭਗਤ ਪੂਰਨ ਸਿੰਘ, ਪਰ ਆਪਣੇ ਆਪ ਨੂੰ ਕਿੱਦਾਂ ਦਾ ਬਣਾ ਕੇ ਰੱਖਿਆ? ਸਿੰਪਲ ਰੱਖਿਆ ਬਣਾ ਕੇ, ਸਾਦਗੀ 'ਚ ਰੱਖਿਆ। ਮੈਂ ਫਿਰ ਤੁਹਾਨੂੰ ਇਹ ਕਹਿ ਰਿਹਾ, ਇਹਦੇ ਨਾਲ ਸਿੱਖੀ ਨੂੰ ਕੋਈ ਪ੍ਰੋਬਲਮ ਨਹੀਂ ਜੇ ਤੁਸੀਂ ਬ੍ਰਾਂਡਡ ਕੱਪੜੇ ਪਾ ਰਹੇ ਆ, ਇਦਾਂ ਦਾ ਨਹੀਂ ਮਸਲਾ। ਗੱਲ ਇਹਦੇ ਅੰਦਰ ਨੂੰ ਹੀ ਯਾਦ ਰੱਖਣਾ ਵੀ ਭੁੱਖਿਆਂ ਭੁੱਖ ਰੱਜ ਰੁੱਜ ਕੋਈ ਨਹੀਂ ਆਉਣਾ ਇਹਦੇ ਨਾਲ, ਇਹ ਪੱਕੀ ਗੱਲ ਹੈ। ਜੇ ਤੁਸੀਂ ਕਿਸੇ ਨੂੰ ਇਸ ਤਰ੍ਹਾਂ ਰਜਾਣਾ ਚਾਹੁੰਦੇ ਆ, ਕਿਸੇ ਨੂੰ ਵੀ ਹੋ ਸਕਦਾ, ਕਈਆਂ ਨੂੰ ਐ ਹੋਵੇ ਵੀ ਫਲਾਣੇ ਨੂੰ ਆਹ ਚੀਜ਼ ਦੇ ਦਈਏ, ਇਹ ਖੁਸ਼ ਹੋ ਜਾਊਗਾ, ਇਹ ਰੱਜ ਜਾਊਗਾ, ਤਾਂ ਤੁਸੀਂ ਗਲਤ ਸਟੇਸ਼ਨ ਫੜਿਆ ਹੋਇਆ। ਐਦਾਂ ਕੋਈ ਨਹੀਂ ਰੱਜਿਆ ਅੱਜ ਤੱਕ, ਕਿਸੇ ਨੂੰ ਕੋਈ ਰੱਜ ਨਹੀਂ ਆਇਆ। ਤੇ ਜੇ ਕੋਈ ਰੱਜਿਆ, ਉਹ ਫਿਰ ਐਸ ਕਦਰ ਰੱਜ ਗਿਆ ਵੀ ਫਿਰ ਉਹਨਾਂ ਨੇ ਇੱਕ ਤਿਲ ਜਿਹੜਾ ਸੀਗਾ ਨਾ, ਉਹ ਤਿਲ ਛਕ ਕੇ ਕਹਿਤਾ ਵੀ ਲਓ ਅਸੀਂ ਰੱਜ ਗਏ, ਆ ਗਿਆ ਸਾਨੂੰ ਰੱਜ। ਮਤਲਬ ਗੁਰੂ ਸਾਹਿਬ ਦਾ ਜਿਹੜਾ ਟੈਕਨੀਕਸ ਆ, ਉੱਥੇ ਗੱਲ ਜਿਵੇਂ ਮਹਾਰਾਜ ਦਾ ਬਚਨ ਆਉਂਦਾ ਬਾਣੀ ਅੰਦਰ ਵੀ ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ। ਤਰਸਣਾ ਨਹੀਂ ਹੈ, ਆਪਣੇ ਆਪ ਨੂੰ ਤਰਸੋਂ ਤਰਸੋਂ ਵਾਲੇ ਨਹੀਂ ਬਣਾ ਕੇ ਰੱਖਣਾ। ਰਹਿਣਾ ਅੰਦਰੋਂ ਫਕੀਰ ਬਣ ਕੇ ਆ, ਬਾਹਰੋਂ ਭਾਵੇਂ ਜਿੱਦਾਂ ਦੇ ਮਰਜ਼ੀ ਰਹੀਏ ਅਸੀਂ। ਤੁਸੀਂ ਜੋ ਮਰਜ਼ੀ ਪਹਿਨਿਆ, ਤੁਹਾਡਾ ਲਿਵਿੰਗ ਸਟੈਂਡਰਡ ਟੂ ਹਾਈ ਆ, there is no any issue in Sikhi ground, ਕੋਈ ਇਸ਼ੂ ਨਹੀਂ ਹੈਗਾ। ਬਸ ਗੱਲ ਇਹ ਆ ਵੀ ਅੰਦਰੋਂ ਬੰਦਾ ਰੱਜਿਆ ਹੋਵੇ। ਗੁਰੂ ਅੱਜ ਦੇ ਹੁਕਮ 'ਚ ਇਹੋ ਹੀ ਤਾਲੀਮ ਦੇ ਰਹੇ ਆ ਵੀ ਮੇਰਿਆ ਰੱਬਾ, ਮੈਨੂੰ ਤੂੰ ਮਿਲ ਜਾਏ ਤਾਂ ਮੈਨੂੰ ਤਾਂ ਰੱਜ ਆਉਣਾ ਜ਼ਿੰਦਗੀ 'ਚ। ਜੇ ਤੂੰ ਨਾ ਨਾ ਮਿਲਿਆ, ਇੱਥੇ ਸਿਸਕੀਆਂ ਲੈਂਦੇ ਬੜੇ ਚਲੇ ਗਏ, ਉਹਨਾਂ ਨੂੰ ਰੱਜ ਹੀ ਨਹੀਂ ਆਇਆ, ਉਹਨਾਂ ਨੂੰ ਨਹੀਂ ਰੱਜ ਆਇਆ। ਕਦੀ ਤੁਸੀਂ ਮਨ ਦੀ ਭੁੱਖ ਵੱਲ ਧਿਆਨ ਦਿਓ ਤਾਂ ਤੁਹਾਨੂੰ ਐ ਸਮਝ ਆਊਗਾ ਵੀ ਕਿੰਨਾ ਗਲਤ ਕੁਝ ਖਾ ਲੈਂਦਾ ਹੈ, ਖਾਈ ਜਾਂਦਾ ਹੈ, ਕਿੰਨਾ ਗਲਤ, ਕਿੰਨੀਆਂ ਮਾੜੀਆਂ ਅਲਾਮਤਾਂ ਚੀਜ਼ਾਂ ਇਹ ਤੁਹਾਨੂੰ ਖਾਣ ਲਈ ਮਜਬੂਰ ਕਰਦਾ ਹੈ। ਬਹੁਤ ਕੁਛ ਹੈ ਉਹਦੇ ਅੰਦਰ। ਹਜ਼ੂਰ ਕਹਿੰਦੇ, ਹਰ ਰਸ ਚਾਖ ਮਨ ਨਿਰਮਲ ਹੋਆ। ਜਦੋਂ ਗੁਰੂ ਦੇ ਸ਼ਬਦ ਦਾ ਰਸ ਆਇਆ ਨਾ, ਫਿਰ ਐਨ ਨਿਰਮਲ, ਨਿਰ ਪਲੱਸ ਮਲ, ਮਲ ਤੋਂ ਰਹਿਤ, ਗੰਦਗੀ ਤੋਂ ਰਹਿਤ ਹੋ ਗਿਆ ਫਿਰ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਣ ਹਾਰਾ। ਕਾਟਣ ਹਾਰਾ ਦਾ ਮਤਲਬ ਉਹ ਐਲੀਜੀਬਲ ਹੈ ਇਸ ਚੀਜ਼ ਤੇ, ਉਹ ਕੱਟ ਦਿੰਦਾ ਇਸ ਚੀਜ਼ ਨੂੰ, ਖਤਮ ਕਰ ਦਿੰਦਾ। ਕਾਹਨੂੰ? ਵਿਕਾਰਾਂ ਨੂੰ ਖਤਮ ਕਰਦਾ ਹੈ। ਅਖੀਰ ਵਿੱਚ ਸਤਿਗੁਰਾਂ ਆਖਿਆ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਏ। ਜਿਹੜੇ ਬੰਦੇ ਸ਼ਬਦ ਦੇ ਥਰੂ ਆਪਣੇ ਆਪ ਨੂੰ ਮਾਰ ਜਾਂਦੇ ਆ, ਮਨ ਨੂੰ ਮਾਰਨ ਵਿੱਚ ਸਫਲ ਹੋ ਜਾਂਦੇ ਆ, ਫਿਰ ਉਹ ਮਰਦੇ ਨਹੀਂ ਹੈਗੇ। ਅਦਰਵਾਈਜ਼ ਮਨ ਉਹਨਾਂ ਨੂੰ ਮਾਰਦਾ, ਮਨ ਉਹਨਾਂ ਨੂੰ ਢਾਹ ਲੈਂਦਾ, ਮਨ ਤੁਹਾਨੂੰ ਰੋਕਣ 'ਚ ਸਫਲ ਹੋ ਜਾਂਦਾ ਵੀ ਛੱਡੋ ਪਰੇ, ਸਹਿਜ ਪਾਠ ਨਹੀਂ ਕਰਨਾ, ਛੱਡੋ ਪਰੇ, ਰਹਿਣ ਦਿਓ ਗੁਰਦੁਆਰਾ। ਤੁਸੀਂ ਦੇਖੋ ਵੀ ਜਿੰਨੀ ਰਿਲੀਜੀਅਸ ਪ੍ਰੈਕਟਿਸ ਨੂੰ ਤੁਸੀਂ ਪੈਂਡਿੰਗ ਕਰਦੇ ਆ, ਐਨੇ ਮਨ ਦੇ ਜਿਹੜੇ ਸ਼ੌਂਕ ਆ ਉਹਨਾਂ ਨੂੰ ਪੈਂਡਿੰਗ ਕਰਦਾ ਬੰਦਾ। ਜਿਹੜੀ ਇੱਕ ਅੰਦਰ ਐਕਸਾਈਟਮੈਂਟ ਦੁਨਿਆਵੀ ਚੀਜ਼ਾਂ ਨੂੰ ਲੈ ਕੇ ਆ, ਉਹ ਰਿਲੀਜੀਅਸ ਤੌਰ ਤੇ ਕਈ ਵਾਰੀ ਨਹੀਂ ਬਣਾ ਪਾਉਂਦੇ ਅਸੀਂ। ਉਹੀ ਗੱਲ ਕਹੀ ਹੈ ਵੀ ਸ਼ਬਦ ਮਰੋ, ਇੱਧਰ ਮਰ ਜਾਈਏ ਆਪਾਂ, ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਏ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਇਹ ਜਿਹੜੀ ਦਾਤ ਆ, ਇਹ ਜਿਹੜਾ ਚੜ੍ਹਦੀ ਕਲਾ ਵਾਲਾ ਜੀਵਨ ਦਾ ਪੱਖ ਇਹ ਵਾਲਾ ਆ, ਇਹ ਮਾਲਕ ਦੇ ਕੋਲੋਂ ਮਿਲਦਾ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੈ ਸੇਈ। ਗੁਰੂ ਬਖਸ਼ਿਸ਼ ਕਰਨ, ਸਾਡਾ ਤੇ ਤੁਹਾਡਾ ਜੀਵਨ ਸਾਹਿਬ ਦੇ ਇਹਨਾਂ ਬਚਨਾਂ ਵਰਗਾ ਹੋ ਸਕੇ। ਇਹ ਅਸੀਸ ਥਾਪੜਾ ਗੁਰੂ ਸਾਹਿਬ ਤੁਹਾਨੂੰ ਵੀ ਬਖਸ਼ਣ ਜੀ, ਸਾਡਾ ਵੀ ਜੀਵਨ ਮਹਾਰਾਜ ਇਦਾਂ ਦਾ ਬਣਾਉਣ। ਭੁੱਲਾਂ ਚੁੱਕਾਂ ਦੀ ਖਿਮਾ, ਸ਼ਬਦ ਗੁਰੂ ਨੂੰ ਝੁਕਾਓ ਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹਾਂ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ। ਤੁਧ ਆਗੈ।